ਮੈਂ ਅੱਜ ਮੈਡਮ ਦੇ ਕੰਮਾਂ ਨੂੰ ਦੇਖਦੇ ਹੋਏ ਅੱਜ aam aadmi party ਜੁਆਇਨ ਕੀਤੀ ਹੈ। ਬਹੁਤ ਵਧੀਆ ਕੰਮ ਹੋ ਰਿਹਾ ਰਾਜਪੁਰੇ ਦੇ। ਤੇ ਮੇਰਾ ਪਹਿਲੇ ਅੱਧਾ ਪਰਿਵਾਰ ਤਾਂ aam aadmi party ਜੁਆਇਨ ਕਰ ਚੁੱਕਿਆ ਸੀ, ਲੇਕਿਨ ਅੱਜ ਮੈਂ ਜੁਆਇਨ ਕਰੀ ਹੈ।
congress ਪਾਰਟੀ ਨੂੰ ਵੱਡਾ ਝਟਕਾ ਲੱਗਿਆ ਹੈ। congress ਦੇ ਖਾਸਮ ਖਾਸ ਮੰਨੇ ਜਾਂਦੇ ਤਰੁਣ ਕਟਾਰੀਆ congress ਨੂੰ ਛੱਡ ਕੇ aam aadmi party ਦੇ ਵਿੱਚ ਸ਼ਾਮਿਲ ਹੋ ਗਏ ਨੇ। ਦੱਸ ਦਈਏ ਕਿ ਪਿਛਲੀਆਂ ਨਗਰ ਕੌਂਸਲ ਦੀਆਂ ਚੋਣਾਂ ਦੇ ਦੌਰਾਨ ਤਰੁਣ ਕਟਾਰੀਆ ਦੇ ਵੱਲੋਂ ਆਪਣੀ ਧਰਮ ਪਤਨੀ ਨੂੰ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਉਤਾਰਨ ਦੀਆਂ ਅ, ਗੱਲਾਂ ਜਿਹੜੀਆਂ ਨੇ ਸੁਰਖੀਆਂ ਬਣੀਆਂ ਸਨ। ਉਹਨਾਂ ਦੇ ਵੱਲੋਂ ਆਪਣੀ ਧਰਮ ਪਤਨੀ ਨੂੰ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਉਤਾਰਨ ਦੇ ਬੋਰਡ ਵੀ ਲਗਾ ਦਿੱਤੇ ਗਏ ਸਨ, ਪਰ ਅਚਾਨਕ ਉਹਨਾਂ ਦੇ ਵਾਰਡ ਦੀ ਟਿਕਟ ਜਿਹੜੀ ਹੈ ਐਡਵੋਕੇਟ ਰਾਕੇਸ਼ ਅ, ਮਹਿਤਾ ਦੀ ਮਾਤਾ ਜੀ ਨੂੰ ਮਿਲ ਜਾਂਦੀ ਹੈ, ਜਿਸ ਤੋਂ ਬਾਅਦ ਤਰੁਣ ਕਟਾਰੀਆ ਜਿਹੜੇ ਨੇ congress ਤੋਂ ਨਾਰਾਜ਼ ਚੱਲ ਰਹੇ ਸਨ। ਇਸੇ ਵਿਚਾਲੇ ਹੁਣ ਠੀਕ ਚੋਣਾਂ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਆਪਣਾ ਵੱਡਾ ਫੈਸਲਾ ਜੱਗ ਜ਼ਾਹਿਰ ਕਰ ਦਿੱਤਾ ਗਿਆ ਤੇ ਉਹ congress ਨੂੰ ਛੱਡ ਕੇ aam aadmi party ਦੇ ਵਿੱਚ ਸ਼ਾਮਿਲ ਹੋ ਗਏ ਨੇ। ਤੇ ਪਾਰਟੀ ਬਦਲਣ ਤੋਂ ਬਾਅਦ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਮੈਂ ਅੱਜ ਮੈਡਮ ਦੇ ਕੰਮਾਂ ਨੂੰ ਦੇਖਦੇ ਹੋਏ ਅੱਜ aam aadmi party ਜੁਆਇਨ ਕੀਤੀ ਹੈ। ਬਹੁਤ ਵਧੀਆ ਕੰਮ ਹੋ ਰਿਹਾ ਰਾਜਪੁਰੇ ਦੇ। ਅਤੇ ਮੇਰਾ ਪਹਿਲੇ ਅੱਧਾ ਪਰਿਵਾਰ ਤਾਂ aam aadmi party ਜੁਆਇਨ ਕਰ ਚੁੱਕਿਆ ਸੀ, ਲੇਕਿਨ ਅੱਜ ਮੈਂ ਜੁਆਇਨ ਕਰੀ ਹੈ।
ਤਰੁਣ ਜੀ, ਬਹੁਤ ਮਿਹਨਤ ਕੀਤੀ ਹੈ ਤੁਸੀਂ, ਅਸੀਂ ਵੀ ਤੁਹਾਨੂੰ ਦੇਖਦੇ ਰਹੇ ਹਾਂ, ਤੁਹਾਨੂੰ ਕਵਰ ਵੀ ਕਰਦੇ ਰਹੇ ਹਾਂ ਤੇ ਵਾਰਡ ਦੇ ਲੋਕੀ ਵੀ ਚਾਹੁੰਦੇ ਸੀਗੇ ਕਿ ਤੁਹਾਨੂੰ ਟਿਕਟ ਮਿਲੇ, ਪਰ ਤੁਹਾਨੂੰ ਟਿਕਟ ਨਹੀਂ ਮਿਲੀ। ਇਸ ਚੀਜ਼ ਦੀ ਨਿਰਾਸ਼ਾ ਸੀਗੀ ਤੁਹਾਡੇ ਮਨ 'ਚ?
ਹਾਂ, ਥੋੜ੍ਹੀ ਜਿਹੀ ਨਿਰਾਸ਼ਾ ਤਾਂ ਸੀਗੀ, ਲੇਕਿਨ ਆਪਾਂ ਅੱਜ ਵੀ ਸੇਵਾ ਕਰ ਰਹੇ ਹਾਂ ਵਾਰਡ ਦੀ, ਗਿਆਰਾਂ ਦੀ ਵੀ ਅਤੇ ਬਾਰਾਂ ਦੀ ਵੀ, ਅੱਗੇ ਵੀ ਕਰਦੇ ਆਵਾਂਗੇ।
ਫਿਰ ਇਹ ਫੈਸਲਾ ਲੈਣ ਲਈ ਇੰਨਾ ਟਾਈਮ ਕਿਉਂ ਲੱਗ ਗਿਆ ਤੁਹਾਨੂੰ?
ਨਹੀਂ, ਪਰਿਵਾਰ ਤਾਂ ਚਲਾ ਗਿਆ ਸੀ, ਫੈਸਲਾ ਤਾਂ ਪਹਿਲੇ ਹੀ ਲਿਆ ਹੋਇਆ ਸੀਗਾ, ਲੇਕਿਨ ਅੱਜ ਮੌਕਾ ਮਿਲਿਆ ਅਤੇ ਅੱਜ ਆਪਾਂ ਜੁਆਇਨ ਕਰ ਲਈ।
ਜਿਸ ਤਰੀਕੇ ਦੀ ਮਿਹਨਤ ਉੱਥੇ ਕਰਦੇ ਸੀ, ਉਸ ਤੋਂ ਵੱਧ ਕੇ ਇੱਥੇ ਕਰੋਗੇ ਜਾਂ?
ਨਹੀਂ ਜੀ, ਬਹੁਤ ਵੱਧ ਕੇ ਕਰਾਂਗੇ। ਬਹੁਤ ਮਿਹਨਤ ਪਹਿਲੇ ਵੀ ਕੀਤੀ ਸੀ, ਹੁਣ ਵੀ ਕਰਾਂਗੇ, ਸਮਾਜ ਸੇਵੀ ਦੇ ਕੰਮ ਕਰਾਂਗੇ ਜੀ।
ਮੈਮ, ਕੀ ਕਹਿਣਾ ਚਾਹੋਗੇ, ਅੱਜ ਅ, congress ਪਾਰਟੀ ਦੇ ਜਿਹੜੇ ਬਹੁਤ ਖਾਸ ਸੀਗੇ ਮਿਲਟੀ ਜੀ ਦੇ, ਉਹ ਅੱਜ ਜਿਹੜੇ ਹੈ aam aadmi party ਦੇ ਵਿੱਚ ਸ਼ਾਮਲ ਹੋ ਗਏ?
ਦੇਖੋ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਅੱਜ ਤਰੁਣ ਕਟਾਰੀਆ ਜੀ ਆਪਣੇ ਸਾਰੇ ਸਾਥੀਆਂ ਨਾਲ aam aadmi party ਜੁਆਇਨ ਕਰ ਰਹੇ ਹੈ ਤੇ ਮੈਂ ਇਹਨਾਂ ਦਾ welcome ਕਰਦੀ ਹਾਂ ਔਰ ਸ- ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਅਰਵਿੰਦ ਕੇਜਰੀਵਾਲ ਜੀ ਵੱਲੋਂ aam aadmi party ਚ ਆਉਣ 'ਤੇ ਜੀ ਆਇਆਂ ਨੂੰ ਕਹਿੰਦੀ ਹਾਂ। ਔਰ ਜਦੋਂ ਪਰਿਵਾਰ ਵੱਡਾ ਹੁੰਦਾ ਤਾਂ ਬੜੀ ਖੁਸ਼ੀ ਹੁੰਦੀ ਹੈ, ਤਾਂ ਇਹਦੇ ਲਈ ਮੈਂ thanks ਕਰੂੰਗੀ ਅਜੇ ਜੀ ਦਾ, ਰਿੰਕੂ ਜੀ ਦਾ, ਚਾਰੂ ਜੀ ਦਾ, ਸਭ ਦਾ ਕਿ ਜੀ ਇਹਨਾਂ ਦੇ ਐਫਰਟਸ ਨਾਲ ਅੱਜ ਅਸੀਂ ਪਰਿਵਾਰ ਇਹ ਵੱਡਾ ਹੋ ਰਿਹਾ। ਤੇ ਮੈਂ ਇਹੀ ਕਹੂੰਗੀ ਕਿ ਇਹ ਨਹੀਂ ਹੁੰਦਾ ਕਿ ਕੌਣ ਕਿਸ ਪਾਰਟੀ ਦਾ ਸੀ, ਕਿਸ ਦਾ ਖਾਸ ਸੀਗਾ। ਅੱਜ ਕੱਲ੍ਹ ਹਰ ਇਨਸਾਨ ਨੂੰ ਇਹ ਹੈ ਕਿ ਜਿੱਥੇ ਲੋਕ ਭਲਾਈ ਦੇ ਕੰਮ ਹੋ ਰਹੇ ਹੈ, ਹਰ ਬੰਦਾ ਚਾਹੁੰਦਾ, ਜਿਹੜਾ ਨੇਕ ਇਨਸਾਨ ਹੈ, ਕਿ ਅਸੀਂ ਲੋਕ ਭਲਾਈ ਦੇ ਕੰਮਾਂ ਵੱਲ ਜੁੜੀਏ। ਤਾਂ ਤਰੁਣ ਜੀ aam aadmi party ਦੀਆਂ ਅੱਛੇ ਕੰਮ, ਲੋਕਾਂ ਪ੍ਰਤੀ ਕੰਮ, ਲੋਕਾਂ ਪ੍ਰਤੀ ਹਮਦਰਦੀ ਦੇਖ ਕੇ ਅੱਜ aam aadmi party ਜੁਆਇਨ ਕਰ।
ਮੈਮ, ਵੀ ਤਰੁਣ ਜੀ ਨੇ ਦੋ ਵਾਰਡਾਂ ਦੇ ਵਿੱਚ ਜਿਹੜੀ ਹੈ ਮਿਹਨਤ ਕੀਤੀ ਸੀਗੀ, ਲੇਕਿਨ ਇਹਨਾਂ ਇਹਨਾਂ ਨੂੰ congress ਪਾਰਟੀ ਨੇ ਕਿਸੇ ਵਾਰਡ ਤੋਂ ਟਿਕਟ ਨਹੀਂ ਦਿੱਤੀ, ਜਦਕਿ ਇਹਨਾਂ ਦੇ ਬੋਰਡ ਵੀ ਬਣ ਚੁੱਕੇ ਸੀਗੇ ਸਾਰਾ। ਇੱਕ ਤਰ੍ਹਾਂ ਦਾ ਇਹਨਾਂ ਨਾਲ ਧੋਖਾ ਹੋਇਆ ਸੀਗਾ। ਆਉਣ ਵਾਲੇ ਦਿਨਾਂ 'ਚ ਤੁਸੀਂ ਕਿਸ ਤਰ੍ਹਾਂ ਮਤਲਬ ਇਹਨਾਂ ਨੂੰ ਮਤਲਬ ਕੋਈ ਆਉਣ ਵਾਲੇ ਦਿਨਾਂ 'ਚ ਕੋਈ ਅਹੁਦਾ ਜਾਂ ਕੁਛ ਵਧੀਆ ਹੋਈ।
ਨਹੀਂ, ਬਿਲਕੁਲ ਜੀ, ਜੋ ਜਿੱਥੇ ਡਿਜ਼ਰਵ ਕਰਦਾ ਉਹ ਮਾਨ ਜ਼ਰੂਰ ਮਿਲੂਗਾ ਆਮ ਆਦਮੀ ਪਾਰਟੀ 'ਚ। ਅਤੇ ਮੈਂ ਇਹ ਕਹੂੰਗੀ, ਜੇ ਤੁਸੀਂ ਕਹਿੰਦੇ ਹੋ ਵੀ ਉਹਨਾਂ ਨੇ ਇਹਨਾਂ ਨਾਲ ਧੋਖਾ ਕੀਤਾ ਸੀ, ਤਾਂ ਅੱਜ ਦੇਖੋ ਉਹਨਾਂ ਨਾਲ ਵੀ ਕੀ ਹੋਇਆ। ਕਿਸੇ ਨਾਲ ਧੋਖਾ ਕਰਨ ਵਾਲਾ ਕਦੇ ਕਾਮਯਾਬ ਨਹੀਂ ਹੁੰਦਾ। ਤਾਂ ਤਰੁਣ ਜੀ ਦੀ ਕੈਪੇਬਿਲਿਟੀ ਨੂੰ, ਇਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਜੋ ਇਹ ਡਿਜ਼ਰਵ ਕਰਦੇ ਆ, ਇਹਨਾਂ ਨੂੰ ਜ਼ਰੂਰ ਮਾਨ ਸਨਮਾਨ ਦਿੱਤਾ ਜਾਊ। ਆਮ ਆਦਮੀ ਪਾਰਟੀ ਰਿਸਪੈਕਟ ਦਿੰਦੀ ਹੈ। ਆਮ ਆਦਮੀ ਪਾਰਟੀ ਇੱਕ ਗਰੀਬ ਪਾਰਟੀ ਹੈ, ਪੈਸਾ ਤਾਂ ਹੈ ਨਹੀਂ, ਇੱਕ ਰਿਸਪੈਕਟ ਦਿੰਦੀ ਹੈ, ਵਰਕਰ ਦੀ ਮਿਹਨਤ ਦਾ ਮੁੱਲ ਦਿੰਦੀ ਹੈ।
ਮੈਡਮ, ਕਿੰਨੇ ਲੋਕੀ ਜੀ ਸ਼ਾਮਿਲ ਹੋਏ ਆ?
ਅੱਜ ਪੰਦਰਾਂ ਵੀਹ ਸਾਥੀਆਂ ਨਾਲ ਆਪਣੇ ਜੁਆਇਨ ਕੀਤੇ ਨੇ, ਪੂਰਾ ਪਰਿਵਾਰ ਹੈਗਾ ਸਾਡਾ, ਤਾਂ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ।
बहुत बहुत खुशी हुई है। हमारी परिवार जो है और भी बढ़ गया है, इससे बड़ी खुशी की और क्या बात है।
ਅੱਜ ਜਿਹੜੇ ਪ੍ਰੋਗਰਾਮ ਹੈਗੇ ਉਹ ਕਿਸ ਤਰ੍ਹਾਂ ਰਹਿਣਗੇ ਤੇ ਕੱਲ ਦੇ ਵੀ ਪ੍ਰੋਗਰਾਮ ਹੋਏ ਆ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ? ਵਿਨੋਦ ਜੀ ਦੇ ਘਰ ਗਏ ਸੀਗੇ ਤੁਸੀਂ ਕੱਲ?
अच्छा ਰਿਸਪਾਂਸ ਮਿਲ रहा है। हाँ, विनोद जी के घर गए, बहुत अच्छा रिस्पांस मिला।
ਹਾਂਜੀ
बाकी जो भी समस्याएं होती हैं वो तो धीरे धीरे सॉल्व हो जाएंगे।
ਹਾਂਜੀ।
दीपक जी के घर बहुत अच्छा रिस्पांस मिला। सबको मैडम से बहुत ज़्यादा जो उम्मीद थी उन पर खरे उतरे हैं और बहुत अच्छा रिस्पांस दिया गया।
ਜਿਹੜੀ ਜੁਆਇਨਿੰਗ ਅੱਜ ਹੋਈ ਹੈ, ਇਹਦੇ ਨਾਲ ਕਿੰਨਾ ਕੁ ਤਾਕਤ ਮਿਲੇਗੀ?
उससे तो बहुत ज़्यादा ताकत मिलेगी, बहुत ज़्यादा ताकत मिलेगी।
ਹਾਂਜੀ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।